ਅੱਜ ਅਮਰਿੰਦਰ ਸਿੰਘ ਸੁੱਤੇ ਪਏ ਹੈ, ਅੱਜ ਸੁਨੀਲ ਜਾਖੜ ਚੁੱਪ ਹੈ। ਸੁਖਬੀਰ ਸਿੰਘ ਬਾਦਲ ਸਾਹਿਬ, ਬਿਆਨ ਦਿਓ ਨਰਿੰਦਰ ਮੋਦੀ ਦੇ ਖਿਲਾਫ ਕਿ ਇਹਦੇ ਨਾਲ ਮਰ ਜਾਵਾਂ, ਕਦੇ ਸਮਝੌਤਾ ਨਹੀਂ ਕਰੂੰਗਾ, ਇਹ ਪੰਜਾਬ ਦਾ ਦੋਸ਼ੀ ਹੈ। ਫੇਰ ਪਤਾ ਲੱਗੂਗਾ, ਕਿਉਂਕਿ ਤੁਸੀਂ ਦਸਤਖਤ ਕੀਤੇ, ਤੁਸੀਂ ਲੋਕਾਂ ਨੇ, ਤੁਸੀਂ ਇਹ ਕਾਲੇ ਕਾਨੂੰਨਾਂ ਤੇ ਦਸਤਖਤ ਕੀਤੇ, ਨਹੀਂ ਇਹ ਧਰਨੇ ਲੱਗਣੇ ਨਹੀਂ ਸੀ। ਤੇ ਅੱਜ ਫੇਰ ਸਮਝੌਤਾ ਕਰਨ ਦੇ ਜੱਫੀਆਂ ਪਾਉਣ ਚੱਲੇ ਹੋ।
ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜੇ ਵੜਿੰਗ ਨੇ ਕਿਸਾਨ ਅੰਦੋਲਨ ਦੇ ਸੰਦਰਭ 'ਚ ਮੁੱਖ ਮੰਤਰੀ ਭਗਵੰਤ ਮਾਨ ਤੇ ਕੇਂਦਰ ਅਤੇ ਹਰਿਆਣਾ ਸਰਕਾਰ ਅੱਗੇ ਗੋਡੇ ਟੇਕਣ ਦਾ ਦੋਸ਼ ਲਾਇਆ। ਉਨ੍ਹਾਂ ਕਿਹਾ ਕਿ ਹਰਿਆਣਾ ਪੁਲਿਸ ਪੰਜਾਬ ਅੰਦਰ ਦਾਖਲ ਹੋ ਕੇ ਵਧੀਕੀ ਕਰ ਗਈ, ਪਰ ਪੰਜਾਬ ਦਾ ਮੁੱਖ ਮੰਤਰੀ ਚੁੱਪ ਰਿਹਾ। ਉਨ੍ਹਾਂ ਕਿਹਾ ਕਿ ਅਜਿਹੇ ਹਾਲਾਤ ਵਿੱਚ ਪੰਜਾਬ ਹਰਿਆਣਾ ਹੱਦ ਤੇ ਪੰਜਾਬ ਪੁਲਿਸ ਤਾਇਨਾਤ ਕੀਤੀ ਜਾਵੇ ਅਤੇ ਹਰਿਆਣਾ ਨੂੰ ਸਖਤ ਜਵਾਬ ਦਿੱਤਾ ਜਾਵੇ। ਉਨ੍ਹਾਂ ਕਿਹਾ ਕਿ ਅਸੀਂ ਹਿੰਸਾ ਨਹੀਂ ਚਾਹੁੰਦੇ, ਪਰ ਦੁਨੀਆ ਕਿਸਾਨਾਂ ਦੇ ਸਿਰ ਤੇ ਚੱਲਦੀ ਹੈ। ਜੇ ਕਿਸਾਨ ਦੇਸ਼ ਦੀ ਰਾਜਧਾਨੀ 'ਚ ਆਪਣੀ ਆਵਾਜ਼ ਲੈ ਕੇ ਜਾਣਾ ਚਾਹੁੰਦੇ ਨੇ ਤਾਂ ਉਹਨਾਂ ਨੂੰ ਜਾਣ ਦੇਣਾ ਚਾਹੀਦਾ ਹੈ। ਉਨ੍ਹਾਂ ਬੀਤੇ ਦਿਨ ਖਨੌਰੀ ਵਿੱਚ ਮਾਰੇ ਗਏ ਨੌਜਵਾਨ ਦੇ ਪਰਿਵਾਰ ਲਈ ਸਰਕਾਰ ਤੋਂ ਮੁਆਵਜ਼ਾ ਅਤੇ ਹਰਿਆਣਾ ਪੁਲਿਸ ਦੇ ਖਿਲਾਫ ਮਾਮਲੇ ਦਰਜ ਦੀ ਮੰਗ ਕੀਤੀ ਹੈ। ਵੜਿੰਗ ਨੇ ਪੱਛਮੀ ਬੰਗਾਲ 'ਚ ਪੱਗ ਵਾਲੇ ਪੁਲਿਸ ਅਫਸਰ ਨਾਲ ਵਿਤਕਰਾ ਕੀਤੇ ਜਾਣ ਲਈ ਭਾਜਪਾ ਨੂੰ ਦੋਸ਼ੀ ਠਹਿਰਾਇਆ। ਉਨ੍ਹਾਂ ਕਿਹਾ ਕਿ ਜੇ ਕਿਸਾਨਾਂ ਵੱਲੋਂ ਅੰਦੋਲਨ ਲਈ ਰਾਜਨੀਤਿਕ ਪਾਰਟੀਆਂ ਦਾ ਸਹਿਯੋਗ ਮੰਗਿਆ ਜਾਵੇਗਾ ਤਾਂ ਕਾਂਗਰਸ ਡਟ ਕੇ ਉਹਨਾਂ ਦਾ ਸਾਥ ਦੇਵੇਗੀ।
ਔਰ ਫਿਰ ਅਸੀਂ ਚਿੱਠੀ ਲਿਖੀ ਭਗਵੰਤ ਮਾਨ ਜੀ ਨੂੰ ਕਿ ਮੁੱਖ ਮੰਤਰੀ ਸਾਹਿਬ, ਜ਼ਰਾ ਨੀਂਦ ਤੋਂ ਜਾਗੋ ਤੇ ਜਾਗ ਕੇ ਆਪਦੇ ਪੰਜਾਬ ਦੇ ਲੋਕਾਂ ਦੀ ਮਦਦ ਕਰਨ ਦਾ ਹੌਸਲਾ ਕਰੋ। ਕਿੰਨੇ ਹੋਰ ਚੁੱਭ ਮਰਾਉਂਗੇ? ਸਾਹਮਣੇ ਉਹ ਬੈਰੀਕੇਡਿੰਗ ਲਾ ਕੇ ਸਾਹਮਣੇ ਉਹ ਆਪਦੀ ਫੋਰਸ ਬਫਰ ਲਾਓ। ਜੇ ਇੱਕ ਗੋਲਾ ਦਾਗਦਾ ਹੈ ਅਥਰੂ ਗੈਸ ਦਾ ਜਾਂ ਇੱਕ ਗੋਲੀ ਆਉਂਦੀ ਹੈ, ਤੇ ਫਿਰ ਇਧਰੋਂ ਪੰਜਾਬ ਚੋਂ ਵੀ ਗੋਲੀ ਜਾਣੀ ਚਾਹੀਦੀ ਹੈ। 100% ਤੁਸੀਂ ਗੋਡੇ ਟੇਕਤੇ ਹੈ ਮੁੱਖ ਮੰਤਰੀ ਸਾਹਿਬ ਦੇਸ਼ ਦੇ ਪ੍ਰਧਾਨ ਮੰਤਰੀ ਦੇ ਕੋਲੇ। ਮਿੱਠੀਆਂ ਮਿੱਠੀਆਂ ਗੱਲਾਂ ਮੈਂ ਕਰਨ ਨਹੀਂ ਦਿਆਂਗਾ। ਪਹਿਲਾਂ ਕੇਂਦਰ ਨੂੰ ਸੋਚਣਾ ਚਾਹੀਦਾ ਸੀ, ਹੁਣ ਕੇਂਦਰ ਇੰਤਜ਼ਾਰ ਕਰ ਰਿਹਾ ਚੋਣ ਜਾਬਤੇ ਦਾ। ਲੋਕ, ਜਨਤਾ ਸਭ ਜਾਣਦੀ ਹੈ ਕੌਣ ਕਿਹਦੇ ਨਾਲ ਹੈ, ਕੌਣ ਕਿਹਦੇ ਨਾਲ ਨਹੀਂ ਹੈ। ਪੰਜਾਬ ਡੁੱਬ ਜਾਏਗਾ ਜੇ ਕਿਸਾਨ ਮਰ ਗਿਆ। ਇਹ ਤਾਂ ਭਾਜਪਾ ਵਾਲੀਆਂ ਜਿਹੜੀਆਂ ਵਰਕਰ ਆ, ਉਹ ਸਾਡੇ ਇੱਕ ਭਰਾ ਪੁਲਿਸ ਆਫੀਸਰ ਨੂੰ ਜਿਹੜਾ ਬੰਗਾਲ 'ਚ ਲੱਗਿਆ ਆਈਪੀਐਸ ਆਫੀਸਰ, ਪੱਗ ਵਾਲੇ ਨੂੰ ਖਾਲਿਸਤਾਨ ਦੱਸਦੀਆਂ। ਬੰਗਾਲ ਵਾਲਿਆਂ ਨੂੰ ਕਿਵੇਂ ਪਤਾ ਲੱਗਿਆ ਖਾਲਿਸਤਾਨ ਦਾ? ਉਹ ਇਸ ਕਰਕੇ ਪਤਾ ਲੱਗਿਆ ਕਿ ਹਰ ਇੱਕ ਪੱਗ ਵਾਲੇ ਨੂੰ ਨਰਿੰਦਰ ਮੋਦੀ ਜੀ ਔਰ ਭਾਜਪਾ ਸਰਕਾਰ ਸਾਨੂੰ ਖਾਲਿਸਤਾਨ ਦੇ ਰੂਪ ਦੇ ਵਿੱਚ ਵੇਖਦੀ ਹੈ। ਔਰ ਮੈਨੂੰ ਸ਼ਰਮ ਆਉਂਦੀ ਹੈ, ਭਾਜਪਾ ਦੇ ਸਿੱਖਾਂ ਨੇ, ਪੱਗ ਵਾਲਿਆਂ ਨੇ ਉਹਨੂੰ ਡਿਫੈਂਡ ਕੀਤਾ। ਭੁੱਲ ਜਾਈਏ ਕਾਂਗਰਸੀ ਕੌਣ ਹੈ, ਆਮ ਆਦਮੀ ਪਾਰਟੀ ਵਾਲਾ ਕੌਣ ਹੈ, ਅਕਾਲੀ ਕੌਣ ਹੈ। ਸਾਰੇ ਇਕੱਠੇ ਹੋ ਕੇ ਲੜਾਈ ਲੜਨ ਦਾ ਫਰਜ਼ ਹੈ। ਅਸੀਂ ਉੱਥੇ ਇਸ ਕਰਕੇ ਨਹੀਂ ਜਾਂਦੇ, ਕਿਸਾਨ ਨੇ ਕਿਹਾ ਰਾਜਨੀਤਿਕ ਵਿਅਕਤੀ ਨਾ ਆਉਣ। ਜਦੋਂ ਕਿਸਾਨ ਬੁਲਾਵੇ ਅਸੀਂ ਜਾਓ, ਤੇ ਤੁਸੀਂ ਸਾਰੇ ਲੋਕ ਵੱਧ ਚੜ੍ਹ ਕੇ ਹਿੱਸਾ ਪਾ ਕੇ ਹਰ ਚੀਜ਼ 'ਚ, ਆਰਥਿਕ ਤੌਰ ਤੇ ਵੀ, ਸਹੂਲਤ ਦੇ ਤੌਰ ਤੇ ਵੀ, ਬੰਦੇ ਭੇਜ ਕੇ ਵੀ ਮਦਦ।
ਉਹਨਾਂ ਕਿਹਾ ਕਿ ਸੁਖਬੀਰ ਸਿੰਘ ਬਾਦਲ ਅਤੇ ਸੁਨੀਲ ਜਾਖੜ ਕਿਸਾਨ ਮੁੱਦਿਆਂ ਤੇ ਚੁੱਪ ਕਿਉਂ ਨੇ? ਦੂਜੇ ਪਾਸੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵੇ ਨੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇਸ ਵੇਲੇ ਅੰਮ੍ਰਿਤਸਰ ਵਿੱਚ ਰੰਗਲਾ ਪੰਜਾਬ ਫੈਸਟੀਵਲ ਕਰਵਾਏ ਜਾਣ ਦੀ ਨਿਖੇਧੀ ਕੀਤੀ ਹੈ। ਉਹਨਾਂ ਕਿਹਾ ਕਿ ਮੁੱਖ ਮੰਤਰੀ ਉਦੋਂ ਰੰਗਲਾ ਪੰਜਾਬ ਫੈਸਟੀਵਲ ਕਰਵਾ ਰਹੇ ਨੇ ਜਦੋਂ ਪੰਜਾਬ ਦੇ ਨੌਜਵਾਨ ਪੁੱਤਰ ਸ਼ੁਭਕਰਨ ਸਿੰਘ ਦੇ ਬੇਰਹਿਮੀ ਨਾਲ ਹੋਏ ਕਤਲ ਦੇ ਪੂਰਾ ਪੰਜਾਬ ਸੋਗ ਦੇ ਵਿੱਚ ਹੈ। ਇਸ ਦੌਰਾਨ ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵੇ ਨੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਪੱਤਰ ਦੇ ਕੇ ਮੰਗ ਕੀਤੀ ਹੈ ਕਿ ਆਉਂਦੇ ਬਜਟ ਸੈਸ਼ਨ ਵਿੱਚ ਪੰਜਾਬ ਦੀ ਆਰਥਿਕਤਾ ਨੂੰ ਹੁਲਾਰਾ ਦੇਣ ਲਈ ਇੱਕ ਕਾਨੂੰਨ ਲਿਆਂਦਾ ਜਾਵੇ। ਉਹਨਾਂ ਕਿਹਾ ਕਿ ਆਪ ਨੇ ਚੋਣਾਂ ਸਮੇਂ 23 ਫਸਲਾਂ ਤੇ ਘੱਟੋ-ਘੱਟ ਸਮਰਥਨ ਮੁੱਲ ਦੇਣ ਦਾ ਵਾਅਦਾ ਕੀਤਾ ਸੀ, ਜਿਨ੍ਹਾਂ ਨੂੰ ਪੂਰਾ ਕਰਨ ਦਾ ਸਮਾਂ ਆ ਗਿਆ ਹੈ।